ਸਤਿ ਸ਼੍ਰੀ ਅਕਾਲ, ਦੇਸ਼ ਵਿਦੇਸ਼ ਵਿੱਚ ਬੈਠੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਤੇ ਤੁਸੀਂ ਦੇਖ ਰਹੇ ਹੋ tv punjab. ਮੈਂ ਹਰਪ੍ਰੀਤ ਕੌਰ ਤੇ ਲੈ ਕੇ ਹਾਜ਼ਰ ਹਾਂ ਖਬਰਾਂ ਦਾ bulletin. ਸਭ ਤੋਂ ਪਹਿਲਾਂ ਨਿਊਜ਼ ਹੈਡਲਾਈਨਸ। ਯੂਪੀ ਵਿੱਚ ਮਿਲਿਆ ਸ਼ੱਕੀ ਪਾਊਡਰ ਨਹੀਂ ਸੀ ਵਿਸਫੋਟਕ, ਆਗਰਾ ਫੋਰੈਂਸਿਕ ਜਾਂਚ ਟੀਮ ਨੇ ਕੀਤਾ ਖੁਲਾਸਾ। ਲੁਧਿਆਣਾ ਵਿੱਚ ਦੋ ਭਰਾਵਾਂ ਨੇ ਆਪਣੀ ਹੀ ਮਾਂ ਦਾ ਕੀਤਾ ਕਤਲ, ਮਾਂ ਦੇ ਦਾਗੀ ਚਰਿੱਤਰ ਕਾਰਨ ਮਹਿਸੂਸ ਕਰਦੇ ਸਨ ਆਪਣੀ ਬੇਇੱਜ਼ਤੀ। ਸ਼੍ਰੀ ਦਰਬਾਰ ਸਾਹਿਬ ਵਿਖੇ ਮਨਾਇਆ ਗਿਆ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਪੁਰਬ, ਹੁਮ ਹੁਮਾ ਕੇ ਪਹੁੰਚੀਆਂ ਸੰਗਤਾਂ। ਕਿਸਾਨਾਂ ਦੀਆਂ ਵਧਦੀਆਂ ਖੁਦਕੁਸ਼ੀਆਂ ਤੇ ਹਾਈ ਕੋਰਟ ਵਿੱਚ ਹੋਈ ਸੁਣਵਾਈ, ਕੋਰਟ ਨੇ ਕੇਂਦਰ ਤੇ ਸੂਬਾ ਸਰਕਾਰ ਨੂੰ ਪੱਚੀ ਜੁਲਾਈ ਤੱਕ ਜਵਾਬ ਦੇਣ ਲਈ ਦਿੱਤਾ ਸਮਾਂ। ਤੇ ਦੋਹਾਂ ਵਿਰੋਧੀ ਧਿਰਾਂ ਨੇ ਸੂਬਾ ਸਰਕਾਰ ਨੂੰ ਲਿਆ ਲੰਮੇ ਹੱਥੀ। Akali Dal ਨੇ ਜੀਐਸਟੀ ਦੇ ਮੁੱਦੇ ਤੇ, ਜਦਕਿ ਆਪ ਨੇ ਅਮਨੋ ਕਾਨੂੰਨ ਵਿਵਸਥਾ ਤੇ ਸੁਣਾਈਆਂ ਖਰੀਆਂ ਖਰੀਆਂ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਯੂਪੀ ਵਿਧਾਨ ਸਭਾ ਵਿੱਚੋਂ ਵਿਸਫੋਟਕ ਮਿਲਣ ਦੇ ਮਾਮਲੇ ਤੇ ਹੁਣ ਇੱਕ ਨਵਾਂ ਮੋੜ ਆਇਆ ਹੈ। ਦਰਅਸਲ ਆਗਰਾ ਦੀ ਫੋਰੈਂਸਿਕ ਜਾਂਚ ਟੀਮ ਨੇ ਖੁਲਾਸਾ ਕੀਤਾ ਹੈ ਕਿ ਵਿਧਾਨ ਸਭਾ ਵਿੱਚੋਂ ਮਿਲਣ ਵਾਲਾ ਪਾਊਡਰ ਵਿਸਫੋਟਕ ਨਹੀਂ ਹੈ ਤੇ ਨਾ ਹੀ ਉਸ ਵਿੱਚ ਪੀਈਟੀਐਨ ਦਾ ਕੋਈ ਅੰਸ਼ ਪਾਇਆ ਗਿਆ ਹੈ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਯੂਪੀ ਦੇ ਸੀਐਮ ਯੋਗੀ ਅਦਿੱਤਿਆਨਾਥ ਨੇ ਸਭਾ ਵਿੱਚ ਲਖਨਊ ਦੀ ਫੋਰੈਂਸਿਕ ਜਾਂਚ ਦੀ ਰਿਪੋਰਟ ਦਾ ਹਵਾਲਾ ਦਿੰਦਿਆਂ ਕਿਹਾ ਸੀ ਕਿ ਵਿਧਾਨ ਸਭਾ ਵਿੱਚੋਂ ਪ੍ਰਾਪਤ ਹੋਣ ਵਾਲਾ ਪਾਊਡਰ ਇੱਕ ਖਤਰਨਾਕ ਵਿਸਫੋਟਕ ਹੈ, ਜਿਸ ਨੂੰ ਆਗਰਾ ਦੀ ਜਾਂਚ ਟੀਮ ਨੇ ਪੂਰੀ ਤਰ੍ਹਾਂ ਖਾਰਜ ਕਰ ਦਿੱਤਾ ਹੈ। ਹੁਣ ਇਸ ਮਾਮਲੇ ਤੇ ਯੋਗੀ ਝੂਠ ਬੋਲ ਰਹੇ ਨੇ ਜਾਂ ਜਾਂਚ ਵਿੱਚ ਹੀ ਕੋਈ ਗੜਬੜ ਹੈ, ਇਹ ਇੱਕ ਵੱਡਾ ਸਵਾਲ ਬਣਿਆ ਹੋਇਆ ਹੈ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਜ ਕਿਹਾ ਹੈ ਕਿ ਜਲਦੀ ਹੀ Akali Dal ਦੇ ਸਾਂਸਦ ਤੇ ਵਿਧਾਇਕ ਕੇਂਦਰੀ ਵਿੱਤ ਮੰਤਰੀ ਅਰੁਣ ਜੇਤਲੀ ਨੂੰ ਮਿਲਣਗੇ ਤੇ ਉਹਨਾਂ ਨੂੰ ਐਸਜੀਪੀਸੀ ਵੱਲੋਂ ਲੰਗਰ ਲਈ ਖਰੀਦੀ ਜਾਂਦੀ ਰਸਦ ਨੂੰ ਜੀਐਸਟੀ ਤੋਂ ਛੋਟ ਦੇਣ ਦੀ ਬੇਨਤੀ ਕਰਨਗੇ। ਇੱਕ ਪ੍ਰੈਸ ਨੋਟ ਰਾਹੀਂ ਸੁਖਬੀਰ ਬਾਦਲ ਨੇ ਕਿਹਾ ਹੈ ਕਿ ਉਹ ਪੰਜਾਬ ਸਰਕਾਰ ਨੂੰ ਵੀ ਕਹਿ ਚੁੱਕੇ ਨੇ ਕਿ ਉਹ ਜੀਐਸਟੀ ਕੌਂਸਲ ਰਾਹੀਂ ਇਹ ਛੂਟ ਦਿਵਾਉਣ ਦੀ ਜ਼ਿੰਮੇਵਾਰੀ ਨੂੰ ਪੂਰਾ ਕਰੇ। ਬਾਦਲ ਨੇ ਕਿਹਾ ਕਿ ਇਹ ਸਾਡਾ ਫਰਜ਼ ਹੈ ਕਿ ਅਸੀਂ ਇਸ ਮੁੱਦੇ ਤੇ ਲੱਖਾਂ ਸ਼ਰਧਾਲੂਆਂ ਦੀ ਇੱਛਾ ਬਾਰੇ ਕੇਂਦਰ ਸਰਕਾਰ ਨੂੰ ਜਾਣੂ ਕਰਵਾਈਏ। ਸੁਖਬੀਰ ਬਾਦਲ ਨੇ ਕਿਹਾ ਕਿ ਇਸ ਪੂਰੇ ਮਸਲੇ ਵਿੱਚ ਇਹ ਸਮਝਣ ਦੀ ਲੋੜ ਹੈ ਕਿ ਜੀਐਸਟੀ ਕੌਂਸਲ ਤੋਂ ਧਾਰਮਿਕ ਸਥਾਨਾਂ ਦੀ ਛੋਟ ਨੂੰ ਪਾਸ ਕਰਵਾਉਣ ਦਾ ਕੰਮ ਸੂਬੇ ਦੀ ਕਾਂਗਰਸ ਸਰਕਾਰ ਨੇ ਕਰਨਾ ਹੈ। ਸੁਖਬੀਰ ਮੁਤਾਬਕ ਨਵੇਂ ਜੀਐਸਟੀ ਸ਼ਾਸਨ ਤਹਿਤ ਜੀਐਸਟੀ ਕੌਂਸਲ ਦੇ ਸਾਰੇ ਫੈਸਲਿਆਂ ਨੂੰ ਪ੍ਰਭਾਵਿਤ ਕਰਨ ਲਈ ਸੂਬਿਆਂ ਕੋਲ ਛਿਆਹਠ ਫੀਸਦ ਦੀ ਤਾਕਤ ਹੁੰਦੀ ਹੈ, ਜਦਕਿ ਕੇਂਦਰ ਸਰਕਾਰ ਕੋਲ ਮਹਿਜ਼ ਤੇਤੀ ਫੀਸਦ ਤਾਕਤ ਹੁੰਦੀ ਹੈ। ਸੁਖਬੀਰ ਬਾਦਲ ਨੇ ਕਿਹਾ ਕਿ ਭਾਵੇਂ ਕੈਪਟਨ ਅਮਰਿੰਦਰ ਸਿੰਘ ਕੇਂਦਰੀ ਵਿੱਤ ਮੰਤਰੀ ਨੂੰ ਚਿੱਠੀ ਲਿਖ ਕੇ ਸ਼੍ਰੋਮਣੀ ਕਮੇਟੀ ਵਾਸਤੇ ਇਸ ਛੋਟ ਦੀ ਮੰਗ ਕਰ ਚੁੱਕੇ ਨੇ, ਪਰ ਚੰਗਾ ਹੋਣਾ ਸੀ ਜੇ ਕੈਪਟਨ ਆਪਣੇ ਵਿੱਤ ਮੰਤਰੀ ਮਨਪ੍ਰੀਤ ਬਾਦਲ ਨੂੰ ਜੀਐਸਟੀ ਕੌਂਸਲ ਰਾਹੀਂ ਇਹ ਛੋਟ ਹਾਸਲ ਕਰਨ ਦਾ ਹੁਕਮ ਦਿੰਦੇ। ਪੰਜਾਬ ਵਿੱਚ ਧਾਰਮਿਕ ਨੇਤਾਵਾਂ ਤੇ ਉਪਦੇਸ਼ਕਾਂ ਉੱਤੇ ਲਗਾਤਾਰ ਹੋ ਰਹੇ ਜਾਨਲੇਵਾ ਹਮਲਿਆਂ ਦੀ ਨਿੰਦਾ ਕਰਦੇ ਹੋਏ ਆਮ ਆਦਮੀ ਪਾਰਟੀ ਨੇ ਕਿਹਾ ਹੈ ਕਿ ਸੂਬਾ ਜੰਗਲ ਰਾਜ ਦੇ ਹਵਾਲੇ ਹੈ ਤੇ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਡਾਵਾਂਡੋਲ ਹੋ ਚੁੱਕੀ ਹੈ।
ਅੱਜ ਆਪ ਵੱਲੋਂ ਜਾਰੀ ਇੱਕ ਪ੍ਰੈਸ ਬਿਆਨ ਵਿੱਚ ਪੰਜਾਬ ਦੇ ਪ੍ਰਧਾਨ ਤੇ ਸਾਂਸਦ ਭਗਵੰਤ ਮਾਨ ਤੇ ਸਹਿ ਪ੍ਰਧਾਨ ਅਮਨ ਅਰੋੜਾ ਨੇ ਰਾਜ ਦੇ ਵਰਤਮਾਨ ਹਾਲਾਤ ਉੱਤੇ ਡੂੰਘੀ ਚਿੰਤਾ ਜ਼ਾਹਿਰ ਕਰਦੇ ਹੋਏ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਲੰਮੇ ਹੱਥੀਂ ਲੈਂਦਿਆਂ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਰਾਜ ਦੇ ਗ੍ਰਹਿ ਮੰਤਰਾਲੇ ਦੀ ਜ਼ਿੰਮੇਵਾਰੀ ਕਿਸੇ ਹੋਰ ਗੰਭੀਰ ਤੇ ਸਮਰਪਿਤ ਮੰਤਰੀ ਨੂੰ ਸੌਂਪ ਦੇਣੀ ਚਾਹੀਦੀ ਹੈ। ਆਪ ਦੇ ਆਗੂਆਂ ਮੁਤਾਬਕ ਕੈਪਟਨ ਆਪਣੀ ਆਰਾਮ ਪ੍ਰਸਤ ਜੀਵਨ ਸ਼ੈਲੀ ਵਿੱਚ ਗ੍ਰਸਤ ਨੇ ਤੇ ਉਹਨਾਂ ਨੂੰ ਰਾਜ ਦੀ ਜਰਜਰ ਕਾਨੂੰਨ ਵਿਵਸਥਾ ਦੀ ਕੋਈ ਪਰਵਾਹ ਨਹੀਂ ਹੈ ਤੇ ਪੁਲਿਸ ਪ੍ਰਸ਼ਾਸਨ ਉੱਤੇ ਉਹਨਾਂ ਦੀ ਪਕੜ ਵੀ ਢਿੱਲੀ ਹੋ ਚੁੱਕੀ ਹੈ। ਰਾਣਾ ਗੁਰਜੀਤ ਸਿੰਘ ਤੇ ਸੁਖਪਾਲ ਖਹਿਰਾ ਦਰਮਿਆਨ ਸ਼ਬਦੀ ਜੰਗ ਭਖਦੀ ਹੀ ਜਾ ਰਹੀ ਹੈ। ਬੀਤੇ ਦਿਨੀ ਦੋਹਾਂ ਆਗੂਆਂ ਨੇ ਇੱਕ ਦੂਜੇ ਤੇ ਗੰਭੀਰ ਦੋਸ਼ ਲਾਏ ਸਨ, ਜਿਸ ਨੂੰ ਲੈ ਕੇ ਸੁਖਪਾਲ ਖਹਿਰਾ ਨੇ ਰਾਣਾ ਗੁਰਜੀਤ ਸਿੰਘ ਨੂੰ ਦੋਸ਼ ਸਾਬਤ ਕਰਨ ਦੀ ਖੁੱਲੀ ਚੁਣੌਤੀ ਦਿੱਤੀ ਸੀ। ਖਹਿਰਾ ਨੇ ਰਾਣਾ ਨੂੰ ਅੱਜ ਚੰਡੀਗੜ੍ਹ ਪ੍ਰੈਸ ਕਲੱਬ ਦੋ ਵਜੇ ਦਾ ਸਮਾਂ ਦਿੱਤਾ ਸੀ ਤੇ ਕਿਹਾ ਸੀ ਕਿ ਉਹ ਰਾਣਾ ਨਾਲ ਜਨਤਕ ਤੌਰ ਤੇ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਬਹਿਸ ਕਰਨ ਨੂੰ ਤਿਆਰ ਨੇ। ਪਰ ਅੱਜ ਜਦੋਂ ਰਾਣਾ ਗੁਰਜੀਤ ਸਿੰਘ ਬਹਿਸ ਲਈ ਨਹੀਂ ਪੁੱਜੇ ਤਾਂ ਸੁਖਪਾਲ ਖਹਿਰਾ ਨੇ ਉਹਨਾਂ ਨੂੰ ਕਾਇਰ ਦੱਸਦਿਆਂ ਕਿਹਾ ਕਿ ਰਾਣਾ ਨੂੰ ਚਾਹੀਦਾ ਏ ਕਿ ਪੰਜਾਬ ਨੂੰ ਲੁੱਟਣ ਦੀ ਬਜਾਏ ਆਪਣੇ ਜੱਦੀ ਸੂਬੇ ਉੱਤਰ ਪ੍ਰਦੇਸ਼ ਪਰਤ ਜਾਣ। ਪੱਤਰਕਾਰਾਂ ਨਾਲ ਗੱਲ ਕਰਦਿਆਂ ਸੁਖਪਾਲ ਖਹਿਰਾ ਨੇ ਕਿਹਾ ਕਿ ਰਾਣਾ ਗੁਰਜੀਤ ਸਿੰਘ ਦਾ ਬਹਿਸ ਲਈ ਨਾ ਆਉਣ ਦਾ ਮਤਲਬ ਸਾਫ਼ ਹੈ ਕਿ ਉਹਨਾਂ ਵੱਲੋਂ ਲਗਾਏ ਦੋਸ਼ ਸਹੀ ਨੇ। ਅਗਲੀ ਖਬਰ ਲੁਧਿਆਣਾ ਤੋਂ ਹੈ, ਜਿੱਥੇ ਸੰਦੀਪ ਤੇ ਸਮਰਜੀਤ ਨਾਮੀ ਦੋ ਭਰਾਵਾਂ ਨੇ ਆਪਣੀ ਹੀ ਮਾਂ ਅਮਰਜੀਤ ਕੌਰ ਦਾ ਕਤਲ ਕਰ ਦਿੱਤਾ। ਪੁਲਿਸ ਤਫਤੀਸ਼ ਤੋਂ ਜੋ ਕਾਰਨ ਸਾਹਮਣੇ ਆਇਆ, ਉਸਨੇ ਸਭ ਨੂੰ ਸੁੰਨ ਕਰ ਦਿੱਤਾ ਹੈ। ਪੁਲਿਸ ਮੁਤਾਬਕ ਇਹਨਾਂ ਦੋਵਾਂ ਭਰਾਵਾਂ ਨੇ ਆਪਣੀ ਮਾਂ ਦੇ ਢਿੱਲੇ ਚਰਿੱਤਰ ਦੇ ਚਲਦਿਆਂ ਉਸ ਨੂੰ ਕਤਲ ਕਰ ਦਿੱਤਾ ਸੀ। ਦਰਅਸਲ ਸਤਵੰਜਾ ਸਾਲ ਦੀ ਮ੍ਰਿਤਕ ਅਮਰਜੀਤ ਕੌਰ ਸ਼ਾਦੀ ਡਾਟ ਕਾਮ ਤੇ ਜੀਵਨ ਸਾਥੀ ਵਰਗੀਆਂ ਸਾਈਟਸ ਰਾਹੀਂ ਕੁਝ ਪੁਰਸ਼ਾਂ ਨਾਲ ਪ੍ਰੇਮ ਸੰਬੰਧ ਬਣਾਉਂਦੀ ਤੇ ਫੇਰ ਉਹਨਾਂ ਤੇ ਰੇਪ ਦਾ ਪਰਚਾ ਪਾ ਕੇ ਮੋਟੀ ਰਕਮ ਹੇਠ ਲੈਂਦੀ ਸੀ। ਦੱਸ ਦਈਏ ਕਿ ਦੋਵੇਂ ਕਾਤਲ ਭਰਾਵਾਂ ਦੇ ਪਿਓ ਵੀ ਅਲੱਗ-ਅਲੱਗ ਸਨ। ਲੋਕਾਂ ਵਿੱਚ ਹੁੰਦੀ ਬਦਨਾਮੀ ਤੇ ਬੇਰੁਖੀ ਤੋਂ ਤੰਗ ਆ ਕੇ ਉਹਨਾਂ ਸਲਾਹ ਬਣਾ ਕੇ ਆਪਣੀ ਮਾਂ ਨੂੰ ਗਲਾ ਦਬਾ ਕੇ ਜਾਨੋਂ ਮਾਰ ਦਿੱਤਾ।
ये मर्डर करने के पीछे मोटिव ये है क्योंकि भाइयों को लगता था कि मदर का रेपुटेशन ठीक नहीं है और कुछ प्रॉपर्टी इश्यूज भी थे और इन दोनों भाइयों के जो बायोलॉजिकल फादर्स है वो डिफरेंट हैं। एक डी एन ए वाला भी इशू चल रहा था और मल्टीपल इश्यूज़ के चलते उनको लगा कि मदर कोऑपरेटिव नहीं है और मदर एक मैरिज भी करना चाह रही थी, जबकि उनकी उम्र सत्तावन इयर्स थी। तो ये सब इशू के चलते इनको लगा कि रेपुटेशन इनका भी ख़राब हो रहा है। तो इन्होंने कल मॉर्निंग में घर जाके मदर को कहा कि आप चाय बना के ले आओ, और जब चाय बनाने अंदर चले गए तब इन्होंने उनको गले में रस्सी डाल के उनका मर्डर कर दिया। उसमें अभी तफ्तीश जारी है, क्योंकि अभी इनकी अरेस्ट कर रखी है हमने और फर्दर तफ्तीश जारी रहेगी। इसमें डिटेल्स और फर्दर आएंगे तो शेयर करेंगे आपके साथ।
ਅੱਜ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਤੇ ਸ੍ਰੀ ਹਰਮੰਦਰ ਸਾਹਿਬ ਵਿੱਚ ਜਸ਼ਨ ਦਾ ਮਾਹੌਲ ਦੇਖਣ ਨੂੰ ਮਿਲਿਆ। ਦੂਰ ਦੁਰਾਡੀਆਂ ਥਾਵਾਂ ਤੋਂ ਅੱਜ ਖਾਸ ਤੌਰ ਤੇ ਸ਼ਰਧਾਲੂ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਪਹੁੰਚੇ। ਸ੍ਰੀ ਹਰਮੰਦਰ ਸਾਹਿਬ ਵਿਖੇ ਅੱਜ ਵੱਖ-ਵੱਖ ਰਾਗੀ ਜਥਿਆਂ ਵੱਲੋਂ ਪੂਰਾ ਦਿਨ ਕੀਰਤਨ ਕੀਤਾ ਗਿਆ। ਲੱਖਾਂ ਦੀ ਗਿਣਤੀ ਵਿੱਚ ਇਸ ਖਾਸ ਮੌਕੇ ਤੇ ਪਹੁੰਚੇ ਸ਼ਰਧਾਲੂਆਂ ਨੇ ਕੀਰਤਨ ਦਾ ਆਨੰਦ ਲੈਂਦਿਆਂ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕੀਤਾ ਤੇ ਇਸ ਮੌਕੇ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ ਗਈ।
ਅੱਜ ਭਰੂਣ ਹੱਤਿਆ ਨੂੰ ਬਿਲਕੁਲ ਖਤਮ ਕਰਨ ਵਾਸਤੇ ਸਾਨੂੰ ਇਸ ਪਾਵਨ ਪ੍ਰਕਾਸ਼ ਪੁਰਬ ਤੋਂ ਸੇਧ ਲੈਣੀ ਚਾਹੀਦੀ ਹੈ। ਔਰ ਜਿਵੇਂ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਦਿੱਲੀ ਦੇ ਵਿੱਚ ਜਦੋਂ ਬਹੁਤ ਭਿਆਨਕ ਬਿਮਾਰੀ ਫੈਲੀ, ਆਪ ਸਤਿਗੁਰੂ ਪਾਤਸ਼ਾਹ ਨੇ ਜਾ ਕੇ ਸੇਵਕਾਂ ਸੰਗਤਾਂ ਦੇ ਘਰਾਂ ਵਿੱਚ ਇਹ ਨਹੀਂ ਦੇਖਿਆ ਕਿ ਹਿੰਦੂ ਹੈ ਜਾਂ ਮੁਸਲਮਾਨ ਹੈ ਜਾਂ ਕੋਈ ਸਿੱਖ ਹੈ, ਜੋ ਵੀ ਰੋਗੀ ਸੀ ਉਹਨਾਂ ਰੋਗੀਆਂ ਦੀ ਆਪ ਸਤਿਗੁਰਾਂ ਨੇ ਦਵਾਈ ਦਾਰੂ ਕੀਤੀ, ਉਹਨਾਂ ਨੂੰ ਉਪਦੇਸ਼ ਵੀ ਦਿੱਤਾ। ਔਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਦਿੱਲੀ ਦੇ ਵਿੱਚ ਉਸ ਮਹਾਮਾਰੀ ਨੂੰ ਖਤਮ ਕੀਤਾ। ਅੱਜ ਲੋੜ ਹੈ ਸਿੱਖਾਂ ਨੂੰ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਮਨਾਉਂਦਿਆਂ ਹੋਇਆਂ ਗੁਰਦੁਆਰਿਆਂ ਤੋਂ ਬਾਹਰ ਨਿਕਲ ਕੇ ਜਿੱਥੇ ਵੀ ਕੋਈ ਦੁਖੀ ਨੇ, ਰੋਗੀ ਨੇ, ਭੁੱਖਮਰੀ ਦੀ ਬਿਮਾਰੀ ਹੈ, ਉਹਨਾਂ ਪਾਸ ਜਾ ਕੇ ਗੁਰੂ ਸਾਹਿਬ ਦੀਆਂ ਬਖਸ਼ਿਸ਼ ਕੀਤੀਆਂ ਸੇਵਾਵਾਂ ਨਿਭਾਉਣ ਔਰ ਦੁਖੀਆਂ ਦੀ ਸਹਾਇਤਾ ਕਰਨ।
ਹਰਿਆਣਾ ਦੇ ਕਰਨਾਲ ਵਿੱਚ ਇੱਕ ਸਿੱਖ ਵਿਅਕਤੀ ਨੂੰ ਬੁਰੀ ਤਰੀਕੇ ਨਾਲ ਕੁੱਟੇ ਜਾਣ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਸ ਤੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਦਾ ਬਿਆਨ ਸਾਹਮਣੇ ਆਇਆ ਹੈ। ਗਿਆਨੀ ਗੁਰਬਚਨ ਸਿੰਘ ਮੁਤਾਬਕ ਉਹ ਸਿੱਖ ਵਿਅਕਤੀ ਉਹਨਾਂ ਨੂੰ ਸਿਗਰਟ ਪੀਣ ਤੋਂ ਹੀ ਰੋਕ ਰਿਹਾ ਸੀ, ਜਿਸ ਕਰਕੇ ਉਸ ਨੂੰ ਪੱਥਰਾਂ ਨਾਲ ਕੁੱਟਿਆ ਗਿਆ, ਜੋ ਕਿ ਬਿਲਕੁਲ ਗਲਤ ਹੈ। ਗਿਆਨੀ ਗੁਰਬਚਨ ਸਿੰਘ ਦਾ ਕਹਿਣਾ ਹੈ ਕਿ ਪਬਲਿਕ ਥਾਵਾਂ ਤੇ ਸਿਗਰਟ ਪੀਣਾ ਮਨਾ ਹੈ, ਸੋ ਇਸ ਨੂੰ ਰੋਕਣ ਵਾਲਿਆਂ ਤੇ ਅਜਿਹੇ ਹਮਲੇ ਕਰਨ ਵਾਲਿਆਂ ਖਿਲਾਫ ਪ੍ਰਸ਼ਾਸਨ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਉਹਨਾਂ ਕਿਹਾ ਕਿ ਜਦ ਤੱਕ ਪੀੜਤ ਨੂੰ ਇਨਸਾਫ ਨਹੀਂ ਮਿਲਦਾ, ਉਹਨਾਂ ਵੱਲੋਂ ਸੰਘਰਸ਼ ਜਾਰੀ ਰਹੇਗਾ।
ਬਹੁਤ ਹੀ ਦੁਖਦਾਇਕ ਘਟਨਾ ਹੈ ਜੋ ਇੱਕ ਸਿੱਖ ਦੇ ਉੱਤੇ ਜੋ ਕਰਨਾਲ ਦੇ ਵਿੱਚ, ਹਰਿਆਣੇ ਦੇ ਵਿੱਚ ਬੱਸ ਵਿੱਚੋਂ ਉਤਾਰ ਕੇ ਸਿੱਖ ਦੀ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਸਿਰ ਵਿੱਚ ਪੱਥਰ ਮਾਰੇ, ਉਸ ਨੂੰ ਲਹੂ ਲੁਹਾਨ ਕੀਤਾ ਗਿਆ। ਇਹਦੇ ਨਾਲ ਮਨੁੱਖਤਾ ਵੀ ਸ਼ਰਮਸ਼ਾਰ ਹੁੰਦੀ ਹੈ, ਕਿਉਂਕਿ ਕੋਰਟ ਦਾ ਫੈਸਲਾ ਹੈ ਕਿ ਜਨਤਕ ਥਾਵਾਂ ਦੇ ਉੱਤੇ ਇਹ ਤੰਬਾਕੂ ਨੋਸ਼ੀ ਨਹੀਂ ਕੀਤੀ ਜਾ ਸਕਦੀ, ਸਿਗਰਟ ਨਹੀਂ ਪੀਤੀ ਜਾ ਸਕਦੀ। ਸਿੱਖ ਨੇ ਕੇਵਲ ਸਿਗਰਟ ਪੀਣ ਤੋਂ ਰੋਕਿਆ ਸੀ, ਜਿਸ ਕਰਕੇ ਉਸ ਨੌਜਵਾਨਾਂ ਜਿਹੜੇ ਜਿਹੜੇ ਹੁੱਲੜਬਾਜ਼ ਸੀ ਉਹਨਾਂ ਨੇ ਬੱਸ ਵਿੱਚੋਂ ਉਤਾਰ ਕੇ ਸਿੱਖ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ ਕਿ ਸਾਨੂੰ ਉਹ ਨਵੰਬਰ ਉੱਨੀ ਸੌ ਚੁਰਾਸੀ ਉਹਦੀਆਂ ਚਸਕਾਂ ਵੀ ਪੈਣ ਲੱਗ ਪਈਆਂ ਨੇ ਔਰ ਸਿੱਖਾਂ ਦੇ ਨਾਲ ਥਾਂ ਥਾਂ ਦੇ ਉੱਤੇ ਧੱਕੇ ਹੋ ਰਹੇ ਨੇ। ਕਿਤੇ ਮਰਦੇ ਮੁਜਾਹਿਦ ਵੀਹਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਇਤਿਹਾਸ ਨੂੰ ਬਹੁਤ ਮਰੋੜ ਤਰੋੜ ਕੇ ਲੋਕਾਂ ਆਪਣੇ ਕਿਤਾਬਾਂ ਵਿੱਚ ਛਾਪ ਕੇ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਹੈ। ਬੱਚਿਆਂ ਦੇ ਮਨ ਵਿੱਚ ਜ਼ਹਿਰ ਪੈਦਾ ਕੀਤਾ ਜਾ ਰਿਹਾ ਹੈ। ਸਾਨੂੰ ਸਮੁੱਚੀ ਸਿੱਖ ਕੌਮ ਨੂੰ ਇੱਕ ਪਲੇਟਫਾਰਮ ਤੇ ਇਕੱਠਿਆਂ ਹੋ ਕੇ ਇਸ ਦਾ ਡਟ ਕੇ ਮੁਕਾਬਲਾ ਕਰਨ ਦੀ ਲੋੜ ਹੈ, ਤਾਂ ਕਿ ਕੋਈ ਵੀ ਇਸ ਤਰ੍ਹਾਂ ਦਾ ਹੀਆ ਨਾ ਕਰ ਸਕੇ ਕਿ ਸਾਡੇ ਬੱਚਿਆਂ ਨੂੰ, ਨੌਜਵਾਨਾਂ ਨੂੰ ਬੱਸਾਂ 'ਚੋਂ ਉਤਾਰ ਕੇ ਕੁੱਟਿਆ ਜਾਏ, ਸਾਡੇ ਸ਼ਹੀਦਾਂ ਦਾ ਅਪਮਾਨ ਕੀਤਾ ਜਾਏ। ਇਸ ਲਈ ਸਾਨੂੰ ਸਾਰੀ ਕੌਮ ਨੂੰ ਸੁਰਜੀਤ ਹੋਣਾ ਚਾਹੀਦਾ, ਸੁਚੇਤ ਹੋਣਾ ਚਾਹੀਦਾ ਹੈ।
ਅੱਜ ਮੋਗਾ ਸ਼ਹਿਰ ਵਿੱਚ ਗੈਰ ਕਾਨੂੰਨੀ ਢੰਗ ਨਾਲ ਚੱਲ ਰਹੀਆਂ ਜੁਗਾੜੀ ਰੇਹੜੀਆਂ ਖਿਲਾਫ ਛੋਟਾ ਹਾਥੀ ਕੈਂਟਰ ਯੂਨੀਅਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਸੈਂਕੜੇ ਛੋਟੇ ਹਾਥੀ ਚਾਲਕਾਂ ਨੇ ਸੜਕਾਂ ਤੇ ਉਤਰ ਕੇ ਟਰਾਂਸਪੋਰਟ ਵਿਭਾਗ ਖਿਲਾਫ ਨਾਅਰੇਬਾਜ਼ੀ ਕਰਦਿਆਂ ਧਰਨਾ ਪ੍ਰਦਰਸ਼ਨ ਕੀਤਾ। ਇੰਟਕ ਪ੍ਰਧਾਨ ਐਡਵੋਕੇਟ ਵਿਜੇ ਧੀਰ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਛੋਟਾ ਹਾਥੀ ਮਾਲਕ ਖਾਲੀ ਹੱਥ ਹੋਣ ਦੇ ਬਾਵਜੂਦ ਵੀ ਹਰ ਸਾਲ ਛੇ ਹਜ਼ਾਰ ਰੁਪਏ ਟੈਕਸ ਦਿੰਦੇ ਨੇ ਤੇ ਹਰ ਸਾਲ ਪੱਚੀ ਸੌ ਰੁਪਏ ਪਾਸਿੰਗ ਫੀਸ ਦਿੰਦੇ ਨੇ, ਜਦਕਿ ਮੋਟਰਸਾਈਕਲਾਂ ਵਾਲੀਆਂ ਜੁਗਾੜੀ ਰੇਹੜੀਆਂ ਲਗਾਉਣ ਵਾਲੇ ਨਾ ਤਾਂ ਕੋਈ ਟੈਕਸ ਦਿੰਦੇ ਨੇ ਤੇ ਦਿਨੋਂ ਦਿਨ ਇਹਨਾਂ ਦੀ ਤਾਦਾਦ ਵੀ ਵੱਧਦੀ ਜਾ ਰਹੀ ਹੈ, ਜਿਸ ਨਾਲ ਉਹਨਾਂ ਨੂੰ ਤੇ ਸਰਕਾਰ ਨੂੰ ਵੀ ਕਾਫੀ ਨੁਕਸਾਨ ਹੁੰਦਾ ਹੈ। ਪ੍ਰਦਰਸ਼ਨਕਾਰੀਆਂ ਦੀ ਮੰਗ ਹੈ ਕਿ ਸਰਕਾਰ ਇਸ ਤੇ ਕੋਈ ਸਖਤ ਕਦਮ ਚੁੱਕੇ।
ਇਹ ਛੇ ਹਜ਼ਾਰ ਰੁਪਈਆ ਸਾਲ ਦਾ ਇਹਨਾਂ ਨੂੰ ਟੈਕਸ ਦਿੰਦੇ ਆ, ਸਰਕਾਰ ਨੂੰ ਪੱਚੀ ਸੌ ਰੁਪਈਆ ਪਾਸਿੰਗ ਫੀਸ ਦਿੰਦੇ ਆ ਤੇ ਜਗਾੜੀ ਰੇਹੜੀਆਂ ਕੋਲੇ ਕੰਮ ਜਾ ਰਿਹਾ ਤੇ ਇਹ ਵਿਹਲੇ ਬੈਠੇ ਆ। ਔਰ ਉਹਦੇ ਅਸੀਂ ਰੋਸ ਵਜੋਂ ਅੱਜ ਡੀਟੀਓ ਨੂੰ, ਟਰਾਂਸਪੋਰਟ ਡਿਪਾਰਟਮੈਂਟ ਨੂੰ ਕੁੰਭ ਕਰਨੀ ਨੀਂਦ ਤੋਂ ਜਗਾਉਣ ਲਈ ਇਹ ਵਿਸ਼ਾਲ ਜਿਹੜਾ ਹੈਗਾ ਇੰਟਕ ਦੀ ਅਗਵਾਈ ਦੇ ਵਿੱਚ ਸਾਡੇ ਆਪਣੇ ਜ਼ਿਲ੍ਹਾ ਭਰ ਦੇ ਜਿਹੜੇ ਆ ਛੋਟਾ ਹਾਥੀ ਕੈਂਟਰ ਹੈ, ਉਹ ਜਿਹੜੇ ਆ ਰੋਸ ਮਾਰਚ ਕੱਢ ਰਹੇ ਆ ਸ਼ਹਿਰ ਵਿੱਚ ਦੀ।
ਸੈਲਫੀ ਲੈਂਦੀਆਂ ਡੁੱਬੀਆਂ ਕੁੜੀਆਂ ਦੇ ਮਾਮਲੇ ਦਾ ਸੱਚ ਸਾਹਮਣੇ ਆਉਣ ਤੋਂ ਬਾਅਦ ਨਿਸ਼ਾ ਤੇ ਲਵਪ੍ਰੀਤ ਨਾਮ ਦੀਆਂ ਇਹਨਾਂ ਦੋਵਾਂ ਭੈਣਾਂ ਨੂੰ ਅੰਮ੍ਰਿਤਸਰ ਤੋਂ ਕਾਬੂ ਕਰ ਲਿਆ ਗਿਆ ਹੈ। ਗੁਰਦਾਸਪੁਰ ਦੇ ਪਿੰਡ ਸਠਿਆਲ ਦੀਆਂ ਇਹ ਦੋਵੇਂ ਭੈਣਾਂ ਫਿਲਮਾਂ ਤੇ ਨਾਟਕਾਂ ਵਿੱਚ ਐਕਟਿੰਗ ਕਰਨ ਦੀ ਚਾਹ ਲੈ ਕੇ ਘਰੋਂ ਭੱਜੀਆਂ ਸਨ। ਇਹਨਾਂ ਭੈਣਾਂ ਨੇ ਪਹਿਲਾਂ ਤਿੰਨ ਹਜ਼ਾਰ ਰੁਪਏ ਵਿੱਚ ਆਪਣਾ ਮੋਬਾਈਲ ਫੋਨ ਵੇਚਿਆ ਤੇ ਦਿੱਲੀ ਰਵਾਨਾ ਹੋ ਗਈਆਂ, ਪਰ ਪੈਸੇ ਮੁੱਕਦੇ ਦੇਖ ਤੇ ਘਰਦਿਆਂ ਤੋਂ ਡਰਦੀਆਂ ਅੰਮ੍ਰਿਤਸਰ ਸ਼੍ਰੀ ਦਰਬਾਰ ਸਾਹਿਬ ਹੀ ਰੁਕ ਗਈਆਂ। ਦੱਸ ਦਈਏ ਕਿ ਚੌਦਾਂ ਜੁਲਾਈ ਨੂੰ ਇਹਨਾਂ ਦੋਵਾਂ ਭੈਣਾਂ ਵੱਲੋਂ ਸੈਲਫੀ ਲੈਂਦਿਆਂ ਨਹਿਰ ਵਿੱਚ ਡਿੱਗ ਜਾਣ ਦੀ ਖਬਰ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਇਸ ਘਟਨਾ ਦੀ ਚਸ਼ਮਦੀਦ ਤੀਸਰੀ ਲੜਕੀ ਦਾ ਬਿਆਨ ਸਾਹਮਣੇ ਆਇਆ ਸੀ ਕਿ ਇਹ ਦੋਵੇਂ ਭੈਣਾਂ ਡੁੱਬੀਆਂ ਨਹੀਂ ਬਲਕਿ ਘਰੋਂ ਭੱਜ ਗਈਆਂ ਨੇ। ਇਸ ਬਿਆਨ ਤੋਂ ਬਾਅਦ ਪੁਲਿਸ ਇਹਨਾਂ ਕੁੜੀਆਂ ਦੀ ਭਾਲ ਵਿੱਚ ਲੱਗ ਗਈ ਸੀ ਤੇ ਅੱਜ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ।
ਉਹਦੇ ਵਿੱਚ ਚੌਦਾਂ ਜੁਲਾਈ ਨੂੰ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਖਬਰ ਆਈ ਸੀ ਕਿ ਦੋ ਲੜਕੀਆਂ ਜਿਹੜੀਆਂ ਸੀ, ਉਹ ਅਸਲ ਤਿੰਨ ਕੁੜੀਆਂ ਸੀ ਅਤੇ ਦੋ ਕੁੜੀਆਂ ਜਿਹੜੀਆਂ ਸੀ, ਨਿਸ਼ਾ ਅਤੇ ਲਵਪ੍ਰੀਤ, ਇਹ ਸੈਲਫੀ ਲੈਣ ਲੱਗੀਆਂ ਤਾਂ ਜਿਹੜੀ ਤੀਜੀ ਲੜਕੀ ਸੋਫੀਆ ਨੇ ਦੱਸਿਆ ਕਿ ਇਹ ਜਦੋਂ ਸੈਲਫੀ ਲੈਣ ਲੱਗੀਆਂ ਤਾਂ ਵਿੱਚੋਂ ਇੱਕ ਜਿਹਦਾ ਮੋਬਾਈਲ ਸਲਿੱਪ ਕਰ ਗਿਆ। ਮੋਬਾਈਲ ਨੂੰ ਫੜਦੀ ਫੜਦੀ ਪਹਿਲਾਂ ਇੱਕ ਡਿੱਗ ਪਈ, ਉਹਨੂੰ ਬਚਾਉਣ ਖਾਤਰ ਦੂਸਰੀ ਵੀ ਜਿਹੜੀ ਨਹਿਰ 'ਚ ਡਿੱਗ ਕੇ ਦੋਵੇਂ ਡੁੱਬ ਗਈਆਂ। ਸੋ ਉਹਨੇ ਘਰ ਆ ਕੇ ਦੱਸਣ 'ਤੇ ਫਿਰ ਉਸੇ ਵੇਲੇ ਸਾਡੀ ਹੋਰ ਹਰਕਤ ਵਿੱਚ ਆਈ ਅਤੇ ਗੋਤਾਖੋਰ ਵਗੈਰਾ ਮੰਗਵਾ ਕੇ ਅਤੇ ਸਾਰਾ ਕੰਮ ਪੁਲਿਸ ਨੇ ਕਾਫੀ ਉਹਦੇ 'ਚ ਭਾਲ ਕਰਨ ਦੀ ਕੋਸ਼ਿਸ਼ ਕੀਤੀ। ਉਹਦੀ ਲੜੀ ਵਿੱਚ ਫਿਰ ਹੌਲੀ ਹੌਲੀ ਗੱਲ ਦਾ ਪਤਾ ਲੱਗਾ ਕਿ ਇਹ ਇਹ ਜਿਹੜੀ ਡੁੱਬਣ ਵਾਲੀ ਗੱਲ ਜਿਹੜੀ ਆ ਨਹੀਂ ਸਹੀ ਹੈਗੀ। ਤੇ ਹੁਣ ਕਾਹਨੂੰਵਾਨ ਨੇ ਪੁਲਿਸ ਨੇ ਅੱਜ ਇਹਨਾਂ ਨੂੰ ਦਰਬਾਰ ਸਾਹਿਬ ਤੋਂ ਅੰਮ੍ਰਿਤਸਰ ਲੈ ਕੇ ਆਏ ਆ, ਜਿਨ੍ਹਾਂ ਦੇ ਲੜਕੀਆਂ ਨੂੰ ਹੁਣ ਪੁੱਛ ਪੜਤਾਲ ਕੀਤੀ ਗਈ ਹੈ, ਜਿਹਨੇ ਦੱਸਿਆ ਕਿ ਉਹ ਇੱਥੋਂ ਤੱਕ ਬੈਠ ਕੇ ਚੰਡੀਗੜ੍ਹ ਅਤੇ ਚੰਡੀਗੜ੍ਹ ਤੋਂ ਚਲੀਆਂ ਦਿੱਲੀ ਅਤੇ ਉਹਨਾਂ ਕੋਲ ਪੈਸੇ ਖਤਮ ਹੋ ਗਏ ਸੀ। ਜੋ ਉਹਨਾਂ ਦਾ ਇੱਕ ਇੱਕ ਕੋਲ ਮੋਬਾਈਲ ਸੀ, ਉਹ ਜਿਹੜਾ ਕਿ ਉਹਦੇ ਆਪਣੇ ਬਾਪ ਲੈ ਕੇ ਗਈ ਸੀ ਘਰੋਂ, ਉਹ ਉਹਨੇ ਤਿੰਨ ਹਜ਼ਾਰ ਦਾ ਮੋਬਾਈਲ ਵੇਚਿਆ ਅਤੇ ਉੱਥੋਂ ਫਿਰ ਵਾਪਸ ਟਿ- ਟਿਕਟ ਲੈ ਕੇ ਅਤੇ ਅੰਮ੍ਰਿਤਸਰ ਆ ਦਰਬਾਰ ਸਾਹਿਬ ਆ ਗਈਆਂ, ਜਿੱਥੇ ਇਹ ਪੁਲਿਸ ਦੇ ਕਾਬੂ ਆ ਗਈਆਂ। ਮਕਸਦ ਇਹ ਜਿਵੇਂ ਆ ਬੱਚੇ ਜਿਹੜੇ ਆ ਅੱਜ ਕੱਲ੍ਹ ਫਸ ਜਾਂਦੇ ਗਲੈਮਰ ਦੀ ਦੁਨੀਆ ਕਿ ਅਸੀਂ ਦਿੱਲੀ ਜਾਵਾਂਗੇ, ਉੱਥੋਂ ਬੰਬੇ ਜਾਵਾਂਗੇ, ਬਸ ਆਹੀ ਇੱਕ ਬਸ ਸੋਚ ਹੀ ਹੁੰਦੀ ਕਿ ਅਸੀਂ ਕਿ ਮਤਲਬ ਇੱਥੋਂ ਨਿਕਲ ਕੇ ਅਤੇ ਕਿਤੇ ਨਾ ਕਿਤੇ ਸੈੱਟ ਹੋ ਕੇ ਕਾਰੋਬਾਰ ਕਰਾਂਗੇ, ਇੱਥੇ ਕਈ ਰਹਿ ਗਏ ਤਾਂ ਬੱਚਾ ਅਗਾਂਹ ਸ਼ਾਦੀ ਸ਼ੁਦੀ ਡਰਾਮੇ ਵਗੈਰਾ, ਉਹਨੇ ਸੋਚਿਆ ਕਿ ਪਲੇ ਵਗੈਰਾ ਦੇ ਵਿੱਚ ਜਾਂ ਕਿਤੇ ਅਸੀਂ ਸੈੱਟ ਹੋਵਾਂਗੇ। ਉਹ ਬੱਚਿਆਂ ਦੀ ਸੋਚ ਦੇ ਖਾਤਰ ਗਈਆਂ ਸੀ, ਜਿਹੜੀਆਂ ਹੁਣ ਵਾਪਸ ਆਪਣੇ ਘਰ, ਜਿਹੜੀਆਂ ਕਿ ਪਰਿਵਾਰ ਦੇ ਹਵਾਲੇ ਕਰ ਦਿੱਤੀ ਗਈ।
ਵਿਦੇਸ਼ਾਂ ਵਿੱਚ ਵਰਕ ਪਰਮਿਟ ਦਿਵਾਉਣ ਦਾ ਝਾਂਸਾ ਦੇ ਕੇ ਹਿਊਮਨ ਟ੍ਰੈਫਿਕਿੰਗ ਵਰਗੇ ਜੁਰਮ ਨੂੰ ਅੰਜਾਮ ਦੇਣ ਵਾਲੇ ਟਰੈਵਲ ਏਜੰਟਾਂ ਦੀ ਹੁਣ ਖੈਰ ਨਹੀਂ ਹੈ। ਇਸੇ ਪਹਿਲ ਦੇ ਆਧਾਰ ਤੇ ਮੋਗਾ ਪੁਲਿਸ ਵੱਲੋਂ ਅੱਜ ਪੰਦਰਾਂ ਟਰੈਵਲ ਏਜੰਟਾਂ ਖਿਲਾਫ ਹਿਊਮਨ ਟ੍ਰੈਫਿਕਿੰਗ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਪੁਲਿਸ ਵੱਲੋਂ ਅਜੇ ਤੱਕ ਕਿਸੇ ਵੀ ਟਰੈਵਲ ਏਜੰਟ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ। ਦੱਸ ਦਈਏ ਕਿ ਜਿਨ੍ਹਾਂ ਏਜੰਟਾਂ ਤੇ ਮਾਮਲਾ ਦਰਜ ਕੀਤਾ ਗਿਆ, ਉਹ ਕਾਫੀ ਸਮੇਂ ਤੋਂ ਮਾਰਕੀਟ ਵਿੱਚ ਇਹ ਕੰਮ ਕਰਦੇ ਆ ਰਹੇ ਨੇ।
ये डी सी साहब की तरफ से एक लेटर जारी किया गया था कि जिन लोगों जो लोग जो इसमें बिना लाइसेंस के ट्रैवल एजेंट्स का काम कर रहे हैं और उन्होंने अभी तक ट्रैवल एजेंट्स के लाइसेंस के लिए भी अप्लाई नहीं किया, उनके अगेंस्ट केस रजिस्टर हुआ है। टोटल पंद्रह ऐसे ये आदमी हैं जिनके खिलाफ केस रजिस्टर हुआ।
ਲੁਧਿਆਣਾ ਦੇ ਸਲੇਮ ਟਾਬਰੀ ਇਲਾਕੇ ਵਿੱਚ ਪਾਦਰੀ ਸੁਲਤਾਨ ਮਸੀਹ ਦਾ ਕਤਲ ਹੋਣ ਦੇ ਮਾਮਲੇ ਤੇ ਪੁਲਿਸ ਨੇ ਕੁਝ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ ਵਿੱਚ ਲਿਆ ਹੈ। ਇਸ ਮਾਮਲੇ ਤੇ ਡੀਜੀਪੀ ਸੁਰੇਸ਼ ਅਰੋੜਾ ਨੇ ਦੱਸਿਆ ਕਿ ਪੁਲਿਸ ਦੇ ਹੱਥ ਕੁਝ ਅਹਿਮ ਸਬੂਤ ਲੱਗੇ ਨੇ ਤੇ ਸ਼ੱਕੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਜਦ ਸੁਰੇਸ਼ ਅਰੋੜਾ ਤੋਂ ਦੋਸ਼ੀਆਂ ਦੇ ਪਾਕਿਸਤਾਨ ਜਾਂ ਅੱਤਵਾਦੀਆਂ ਨਾਲ ਸਬੰਧ ਹੋਣ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਫਿਲਹਾਲ ਇਸ ਮਾਮਲੇ ਤੇ ਕੁਝ ਨਹੀਂ ਕਿਹਾ ਜਾ ਸਕਦਾ। ਡੀਜੀਪੀ ਅਰੋੜਾ ਨੇ ਇਸ ਮਾਮਲੇ ਦਾ ਸਬੰਧ ਪੁਰਾਣੇ ਕਤਲ ਕੇਸਾਂ ਨਾਲ ਹੋਣ ਦੀ ਵੀ ਗੱਲ ਆਖੀ ਹੈ।
देखिए, आप punjab में रहते हैं, आप मैंने जैसे आपको बोला कि जैसा पड़ोसी देश है, कुछ लोग बाहर हैं, तो आप क्या उम्मीद करते हो उनसे? देखो, जो मुझे सीपी साहब ने अभी ब्रीफ किया है, कुछ इनको कुछ इनको सुराग मिले हैं जिसपे एसआईटी काम कर रही है। As a matter of fact मैंने एसआईटी को बुलाया भी नहीं, सीपी साहब ने मुझे ब्रीफ किया क्योंकि एसआईटी ऑलरेडी अपने काम पे लगी हुई थी, तो मैंने कहा कि उनको बुलाने की जरूरत नहीं है और बहुत जल्दी आपको कोई ना कोई रिजल्ट मिलेगा।
कोई इस मैटर पे राउंड अप किए कुछ बंदे? इसमें कोई बंदे राउंड अप हुए हैं कुछ? इसमें कोई एंटी नेशनल कुछ किए ना?
हाँ, कुछ किए हैं।
मिल रहा है कि
ਕਿਸਾਨਾਂ ਦੀਆਂ ਵੱਧਦੀਆਂ ਖੁਦਕੁਸ਼ੀਆਂ ਤੇ punjab ਤੇ ਹਰਿਆਣਾ ਹਾਈ ਕੋਰਟ ਵਿੱਚ ਸੁਣਵਾਈ ਕੀਤੀ ਗਈ। ਹਾਈ ਕੋਰਟ ਨੇ punjab ਸਰਕਾਰ ਕੋਲੋਂ ਕਿਸਾਨਾਂ ਦੀਆਂ ਵੱਧ ਰਹੀਆਂ ਖੁਦਕੁਸ਼ੀਆਂ ਤੇ ਜਵਾਬ ਮੰਗਿਆ ਹੈ। ਸ਼ਿਕਾਇਤਕਰਤਾ ਪੱਖ ਦੇ ਵਕੀਲ ਬਲਤੇਜ ਸਿੰਘ ਸਿੱਧੂ ਮੁਤਾਬਕ ਉਹਨਾਂ ਨੇ ਪਹਿਲਾਂ ਵੀ ਦੋ ਹਜ਼ਾਰ ਪੰਦਰਾਂ ਵਿੱਚ ਕਿਸਾਨਾਂ ਦੀਆਂ ਖੁਦਕੁਸ਼ੀਆਂ ਬਾਰੇ ਵੇਰਵਾ ਲੈਣ ਲਈ ਸ਼ਿਕਾਇਤ ਦਰਜ ਕਰਵਾਈ ਸੀ, ਜਿਸ ਤੇ ਹਾਈ ਕੋਰਟ ਨੇ punjab ਸਰਕਾਰ ਕੋਲੋਂ ਜਵਾਬ ਮੰਗਿਆ ਸੀ, ਪਰ ਸਰਕਾਰ ਵੱਲੋਂ ਕੋਈ ਜਵਾਬ ਨਾ ਮਿਲਣ ਤੇ ਰਿਮਾਈਂਡਰ ਪਾਉਣ ਤੇ ਵੀ punjab ਸਰਕਾਰ ਵੱਲੋਂ ਇਸ ਨੂੰ ਨਜ਼ਰਅੰਦਾਜ਼ ਕੀਤਾ ਗਿਆ। ਆਖਿਰਕਾਰ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਕੋਰਟ ਨੇ ਕੇਂਦਰ ਤੇ punjab ਸਰਕਾਰ ਨੂੰ ਪੱਚੀ ਜੁਲਾਈ ਤੱਕ ਦਾ ਸਮਾਂ ਦੇ ਕੇ ਜਵਾਬ ਦੇਣ ਲਈ ਕਿਹਾ ਹੈ।
ਦੱਸ ਦਈਏ ਕਿ ਪਿਛਲੇ ਚੌਦਾਂ ਸਾਲਾਂ ਵਿੱਚ ਕਰੀਬ ਚੌਦਾਂ ਹਜ਼ਾਰ ਕਿਸਾਨ ਖੁਦਕੁਸ਼ੀਆਂ ਕਰ ਚੁੱਕੇ ਨੇ ਤੇ ਇਹ ਤਾਦਾਦ ਹਰ ਰੋਜ਼ ਤੇਜ਼ੀ ਨਾਲ ਵੱਧਦੀ ਜਾ ਰਹੀ ਹੈ। ਪਹਿਲਾਂ ਕਿਸਾਨਾਂ ਦੀਆਂ ਖੁਦਕੁਸ਼ੀਆਂ ਦਾ ਮਸਲਾ ਹੀ ਠੰਡਾ ਨਹੀਂ ਸੀ ਪੈ ਰਿਹਾ ਕਿ ਹੁਣ ਟਰੱਕ ਆਪਰੇਟਰ ਵੀ ਉਸੇ ਹੀ ਲੀਹ ਤੇ ਤੁਰਦੇ ਨਜ਼ਰ ਆ ਰਹੇ ਨੇ। ਪੰਜਾਬ ਸਰਕਾਰ ਦਾ ਟਰੱਕ ਯੂਨੀਅਨਾਂ ਨੂੰ ਖਤਮ ਕਰਨ ਦਾ ਫੈਸਲਾ ਆਉਣ ਤੋਂ ਬਾਅਦ ਇੱਕ ਟਰੱਕ ਆਪਰੇਟਰ ਨੇ ਕਰਜ਼ੇ ਹੱਥੋਂ ਤੰਗ ਆ ਕੇ ਖੁਦਕੁਸ਼ੀ ਕਰ ਲਈ। ਲਹਿਰਾ ਗਾਗਾ ਦੇ ਰਹਿਣ ਵਾਲੇ ਸੰਤਾਲੀ ਸਾਲ ਦੇ ਟਰੱਕ ਆਪਰੇਟਰ ਅਮਰੀਕ ਸਿੰਘ ਨੇ ਘਰ ਦੇ ਮਾੜੇ ਆਰਥਿਕ ਹਾਲਾਤਾਂ ਕਾਰਨ ਕਰਜ਼ੇ ਤੋਂ ਇੱਕ ਟਰੱਕ ਲਿਆ ਸੀ, ਪਰ ਕੈਪਟਨ ਸਰਕਾਰ ਵੱਲੋਂ ਟਰੱਕ ਯੂਨੀਅਨਾਂ ਨੂੰ ਖਤਮ ਕਰਨ ਦੇ ਦਿੱਤੇ ਫੈਸਲੇ ਤੋਂ ਬਾਅਦ ਅਮਰੀਕ ਸਿੰਘ ਨੇ ਆਪਣੇ ਹੀ ਘਰ ਵਿੱਚ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ। ਟਰੱਕ ਆਪਰੇਟਰਾਂ ਵੱਲੋਂ ਸਰਕਾਰ ਅੱਗੇ ਅਪੀਲ ਕੀਤੀ ਗਈ ਹੈ ਕਿ ਟਰੱਕ ਯੂਨੀਅਨਾਂ ਨੂੰ ਖਤਮ ਕਰਨ ਦਾ ਫੈਸਲਾ ਵਾਪਸ ਲੈ ਲਿਆ ਜਾਵੇ।
ਇਹ ਜਿਹੜਾ ਸਾਡਾ ਆਪਰੇਟਰ ਅਮਰੀਕ ਸਿੰਘ ਸਨ of Kahn Singh, ਜਿਹਨੇ ਕੱਲ੍ਹ ਸੁਸਾਈਡ ਕੀਤਾ ਹੈ, ਇਹ ਬਹੁਤ ਮਾੜੀ ਘਟਨਾ ਹੈ। ਇਹ ਸਰਦਾਰ ਕੈਪਟਨ ਅਮਰਿੰਦਰ ਸਿੰਘ ਜੀ ਨੇ ਜੋ ਬਿਆਨ ਦਿੱਤਾ ਹੈ, ਉਹਨਾਂ ਤੋਂ ਦੁਖੀ ਹੋ ਕੇ ਕੱਲ੍ਹ ਇਹਨਾਂ ਨੇ ਜਿਹੜੀ ਸੁਸਾਈਡ ਕਰ ਲਈ। ਇਹ ਜੋ ਜਿਵੇਂ ਪਹਿਲਾਂ ਕਿਸਾਨ ਆਤਮ ਹੱਤਿਆ ਕਰਦੇ ਤੇ ਇਸੇ ਰਿਸ- ਰਸਤੇ ਸਾਡੇ ਜਿਹੜੇ ਗਰੀਬ ਆਪਰੇਟਰ ਨੇ ਉਹ ਵੀ ਚੱਲ ਪਏ। ਅਸੀਂ ਮਹਾਰਾਜ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹ ਹਲੇ ਹੁਣ ਸਿਲਸਿਲਾ ਹਲੇ ਸਟਾਰਟ ਹੀ ਹੋਇਆ, ਇਹਨੂੰ ਇੱਥੇ ਹੀ ਰੋਕਿਆ ਜਾਵੇ ਅਤੇ ਜਿਹੜਾ ਇਹ ਗਰੀਬ ਪਰਿਵਾਰ ਹੈ, ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਮਾਲੀ ਮਦਦ ਹੈ, ਸਹਾਇਤਾ ਹੈ, ਉਹ ਦਿੱਤੀ ਜਾਵੇ।
ਥਾਣਿਆਂ ਵਿੱਚ ਕਬਾੜ ਪਏ ਕਾਰਾਂ ਤੇ ਮੋਟਰਸਾਈਕਲਾਂ ਨੂੰ ਹੁਣ ਸਾਫ਼ ਕਰਨ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ। ਜਲੰਧਰ ਦੇ ਪੁਲਿਸ ਕਮਿਸ਼ਨਰ ਪੀ ਕੇ ਸਿਨਹਾ ਨੇ ਥਾਣਿਆਂ ਵਿੱਚ ਪਏ ਫਾਲਤੂ ਸਮਾਨਾਂ ਦੀ ਲਿਸਟ ਬਣਾਉਣ ਦੇ ਹੁਕਮ ਜਾਰੀ ਕੀਤੇ ਨੇ ਤਾਂ ਜੋ ਇਹਨਾਂ ਨੂੰ ਖਾਲੀ ਕਰਕੇ ਜਗ੍ਹਾ ਬਣਾਈ ਜਾ ਸਕੇ ਜੋ ਕਿ ਕਿਸੇ ਵਰਤੋਂ ਵਿੱਚ ਆ ਸਕੇ। ਇਸ ਹੁਕਮ ਦੀ ਤਾਮੀਲ ਕਰਦਿਆਂ ਅੱਜ ਜਲੰਧਰ ਦੀ ਏਡੀਸੀਪੀ ਸੁਡਰਵਿੱਲੀ ਨੇ ਥਾਣਿਆਂ ਵਿੱਚ ਬੇਕਾਰ ਪਈਆਂ ਕਾਰਾਂ, ਬਾਈਕਸ ਤੇ ਮਾਲਖਾਨੇ ਵਿੱਚ ਪਏ ਸਮਾਨ ਦਾ ਨਿਰੀਖਣ ਕੀਤਾ। ਸੁਡਰਵਿੱਲੀ ਮੁਤਾਬਕ ਥਾਣਿਆਂ ਵਿੱਚ ਪਏ ਫਾਲਤੂ ਸਮਾਨ ਨੂੰ ਟਿਕਾਣੇ ਲਗਾਉਣ ਦਾ ਕੰਮ ਇੱਕ ਹਫ਼ਤੇ ਵਿੱਚ ਸ਼ੁਰੂ ਕਰ ਦਿੱਤਾ ਜਾਵੇਗਾ।
मेन अभी जो जरा व्हीकल्स रिकवर कर रहे हैं, कोई मुकदमा में रिकवर कर रहे हैं या कोई इम्पाउंड कर रहे हैं, उसका डिस्पोज ऑफ टाइमली नहीं हो रहा, उसके लिए इंस्ट्रक्शन दिया हुआ और इनको टारगेट और टाइम लिमिट भी अभी फिक्स किया हुआ कि इसके पहले पहले आप कंप्लीट करना है। और जरा जो बाकी रिकवरी होती है, डाउरी आर्टिकल्स भी रिकवरी होती है, उसका डिस्पोज ऑफ भी जल्दी से जल्दी करने के लिए इंस्ट्रक्शन दिया हुआ।
तो मैम, कितनी देर तक ये सारा हो जाएगा welcome, जो व्हीकल जो पड़ी हैं?
आ, नहीं, हम एक हफ्ते के अंदर अंदर इसको डिस्पोज ऑफ करने का प्रोसेस हम इनिशिएट करेंगे। अभी जल्दी से जल्दी करने के लिए कोशिश होगी।
मैम।
ਯਾਤਰਾ ਸਮੇਂ ਅਸੁਰੱਖਿਅਤ ਮਹਿਸੂਸ ਕਰਨ ਵਾਲੀਆਂ ਮਹਿਲਾਵਾਂ ਲਈ ਪੰਜਾਬ ਪੁਲਿਸ ਵੱਲੋਂ ਸ਼ਕਤੀ ਨਾਮ ਦੀ ਇੱਕ ਐਪ ਲਾਂਚ ਕੀਤੀ ਗਈ ਹੈ। ਇਸ ਐਪ ਦੇ ਇੱਕ ਕਲਿੱਕ ਨਾਲ ਮਹਿਲਾਵਾਂ ਅਸੁਰੱਖਿਅਤ ਮਹਿਸੂਸ ਕਰਨ ਤੇ ਪੁਲਿਸ ਦੀ ਸਹਾਇਤਾ ਲੈ ਸਕਣਗੀਆਂ। ਇਸ ਐਪ ਰਾਹੀਂ ਕਿਸੇ ਵੀ ਗੈਰ ਕਾਨੂੰਨੀ ਗਤੀਵਿਧੀ ਦੀ ਫੋਟੋ ਜਾਂ ਵੀਡੀਓ ਬਣਾ ਕੇ ਈਮੇਲ ਕਰਨ ਦੀ ਸੁਵਿਧਾ ਵੀ ਮੁਹੱਈਆ ਕਰਵਾਈ ਗਈ ਹੈ। ਇਸ ਦੇ ਨਾਲ ਹੀ ਕੋਈ ਖਤਰਾ ਮਹਿਸੂਸ ਕਰਨ ਤੇ ਮਹਿਲਾ ਵੱਲੋਂ ਸਿਰਫ ਇੱਕ ਕਲਿੱਕ ਨਾਲ ਆਪਣੀ ਲੋਕੇਸ਼ਨ ਭੇਜ ਕੇ ਪੁਲਿਸ ਦੀ ਮਦਦ ਲਈ ਜਾ ਸਕਦੀ ਹੈ। ਇੰਨਾ ਹੀ ਨਹੀਂ, ਇਸ ਐਪ ਰਾਹੀਂ ਹਰ ਮਹਿਲਾ ਦੇ ਦਸ ਪਰਿਵਾਰਕ ਮੈਂਬਰਾਂ ਨੂੰ ਜੋੜੇ ਜਾਣ ਦਾ ਫੀਚਰ ਵੀ ਐਡ ਕੀਤਾ ਗਿਆ ਹੈ।
ਇਹਦੇ ਵਿੱਚ ਕਈ ਸਾਰੇ ਫੀਚਰਸ ਨੇ। ਇੱਕ ਤਾਂ ਤੁਸੀਂ ਦਸ ਮੋਬਾਈਲ ਫੋਨ ਤੱਕ ਇਹਦੇ 'ਚ ਰਿਕਾਰਡ ਕਰ ਸਕਦੇ ਹੋ, ਜਿਨ੍ਹਾਂ ਨੂੰ ਤੁਸੀਂ ਮੈਸੇਜ ਕਰ ਸਕਦੇ ਹੋ।
ਤੁਸੀਂ ਜੇ ਤੁਹਾਨੂੰ ਕਿਤੇ ਟਰੈਵਲ ਕਰ ਰਹੇ ਹੋ, ਤੁਹਾਨੂੰ ਲੱਗਦਾ ਵੀ ਤੁਹਾਨੂੰ ਕੋਈ ਖਤਰਾ ਹੈ, ਤੇ ਫੋਲੋ ਮੀ ਉਹਦੇ 'ਚ ਇੱਕ ਆਪਸ਼ਨ ਹੈਗੀ ਆ, ਉਹਨੂੰ ਯੂਜ਼ ਕਰ ਸਕਦੇ ਹੋ। ਤੁਸੀਂ ਕਿੰਨੀ ਦੇਰ 'ਚ ਪਹੁੰਚੋਗੇ, ਕਿਸ ਗੱਡੀ 'ਚ ਚੱਲ ਰਹੇ ਹੋ, ਉਹ ਟੈਕਸਟ ਮੈਸੇਜ ਕਰ ਸਕਦੇ ਹੋ, ਮੇਲ ਕਰ ਸਕਦੇ ਹੋ, ਤਾਂ ਕਿ ਤੁਹਾਨੂੰ ਉਹ ਰਿਸਪੌਂਡ ਬੈਕ ਕਰ ਸਕਣ ਕਿ ਜੇ ਤੁਸੀਂ ਓਨੇ ਟਾਈਮ 'ਚ ਨਹੀਂ ਪਹੁੰਚੇ ਤਾਂ ਆਟੋਮੈਟਿਕਲੀ ਐਪ ਐਕਟਿਵ ਹੋ ਜਾਂਦੀ ਹੈ, ਤੁਹਾਨੂੰ ਪੁੱਛਦੀ ਹੈ ਕਿ ਤੁਸੀਂ ਕਿੱਥੇ ਹੋ ਔਰ ਤੁਹਾਡੀ ਸੇਫਟੀ ਇਨਸ਼ੋਰ ਕਰਦੇ।
ਅੱਜ ਜਲੰਧਰ ਦੇ ਕਸਬਾ ਨਕੋਦਰ ਵਿੱਚ ਕੁਝ ਚੋਰਾਂ ਵੱਲੋਂ ਆਟੋ ਇਲੈਕਟ੍ਰੀਸ਼ੀਅਨ ਦੀ ਦੁਕਾਨ ਚੋਂ ਕਰੀਬ ਡੇਢ ਲੱਖ ਰੁਪਏ ਦਾ ਸਮਾਨ ਚੋਰੀ ਕਰ ਲਿਆ ਗਿਆ। ਹੈਰਾਨੀ ਦੀ ਗੱਲ ਇਹ ਹੈ ਕਿ ਥਾਣੇ ਤੋਂ ਕੁਝ ਹੀ ਦੂਰੀ ਤੇ ਸਥਿਤ ਇਸ ਦੁਕਾਨ ਵਿੱਚ ਚੋਰੀ ਹੋਣ ਦੀ ਵਾਰਦਾਤ ਨੇ ਪੁਲਿਸ ਦੀ ਕਾਰਗੁਜ਼ਾਰੀ ਤੇ ਕਈ ਸਵਾਲ ਚੁੱਕੇ ਨੇ। ਇਹ ਦੁਕਾਨ ਥਾਣੇ ਦੇ ਬਿਲਕੁਲ ਕਰੀਬ ਸੀ, ਜਿਸ ਦੇ ਬਾਵਜੂਦ ਚੋਰ ਪੁਲਿਸ ਨੂੰ ਠੈਂਗਾ ਦਿਖਾਉਂਦੇ ਹੋਏ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ। ਇਲਾਕਾ ਵਾਸੀਆਂ ਨੇ ਇਸ ਮਾਮਲੇ ਤੇ ਰੋਸ ਜਤਾਉਂਦਿਆਂ ਕਿਹਾ ਹੈ ਕਿ ਜੇਕਰ ਪੁਲਿਸ ਥਾਣੇ ਦੇ ਨਾਲ ਲੱਗਦੇ ਇਲਾਕੇ ਵਿੱਚ ਸੁਰੱਖਿਆ ਨਹੀਂ ਦੇ ਸਕਦੀ ਤਾਂ ਇਲਾਕਾ ਵਾਸੀਆਂ ਦੀ ਸੁਰੱਖਿਆ ਕੌਣ ਕਰੇਗਾ?
ਹਾਂ ਤੇ ਜੀ ਜਿੰਦੇ ਭੰਨ ਕੇ ਤੇ ਮਾਲ ਲੈ ਗਿਆ ਸਾਰਾ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਡੇਢ ਲੱਖ ਦੇ ਉੱਤੇ।
ਕਿੱਥੇ ਕਰਕੇ ਤੁਹਾਡੀ ਦੁਕਾਨ ਹੈਗੀ ਆ?
ਇਹ ਥਾਣੇ ਤੋਂ ਲਾਗੇ ਜੀ, ਥਾਣੇ ਤੋਂ ਸੱਠ ਫੁੱਟ ਉਰੇ ਆ। ਹਾਂਜੀ।
ਤੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਇਹਦੀ?
ਹਾਂਜੀ ਹਾਂਜੀ ਦੇ ਦਿੱਤੀ ਸੀ ਥਾਣੇ। ਅਸੀਂ ਮੰਗ ਕਰਦੇ ਚੋਰਾਂ ਨੂੰ ਫੜੋ ਜੀ। ਅਸੀਂ ਥਾਣੇ ਦੇ ਲਾਗੇ ਨਹੀਂ ਰਹਿ ਸਕਦੇ, ਸਬੂਤ ਤੇ ਗਾਂਹ ਬਾਕੀ ਕੀ ਕਰਨਗੇ?
ਤੇ ਇਹ ਸਨ ਹੁਣ ਤੱਕ ਦੀਆਂ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰਦੇ ਹਾਂ ਮੁੱਖ ਖਬਰਾਂ ਤੇ। ਯੂਪੀ ਵਿੱਚ ਮਿਲਿਆ ਸ਼ੱਕੀ ਪਾਊਡਰ ਨਹੀਂ ਸੀ ਵਿਸਫੋਟਕ, ਆਗਰਾ ਫੋਰੈਂਸਿਕ ਜਾਂਚ ਟੀਮ ਨੇ ਕੀਤਾ ਖੁਲਾਸਾ। ਲੁਧਿਆਣਾ ਵਿੱਚ ਦੋ ਭਰਾਵਾਂ ਨੇ ਆਪਣੀ ਹੀ ਮਾਂ ਦਾ ਕੀਤਾ ਕਤਲ, ਮਾਂ ਦੇ ਦਾਗੀ ਚਰਿੱਤਰ ਕਾਰਨ ਮਹਿਸੂਸ ਕਰਦੇ ਸਨ ਆਪਣੀ ਬੇਇੱਜ਼ਤੀ। ਸ਼੍ਰੀ ਦਰਬਾਰ ਸਾਹਿਬ ਵਿਖੇ ਮਨਾਇਆ ਗਿਆ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਪੁਰਬ, ਹੁਮ ਹੁਮਾ ਕੇ ਪਹੁੰਚੀਆਂ ਸੰਗਤਾਂ। ਕਿਸਾਨਾਂ ਦੀਆਂ ਵਧਦੀਆਂ ਖੁਦਕੁਸ਼ੀਆਂ ਤੇ ਹਾਈ ਕੋਰਟ ਵਿੱਚ ਹੋਈ ਸੁਣਵਾਈ, ਕੋਰਟ ਨੇ ਕੇਂਦਰ ਤੇ ਸੂਬਾ ਸਰਕਾਰ ਨੂੰ ਪੱਚੀ ਜੁਲਾਈ ਤੱਕ ਜਵਾਬ ਦੇਣ ਲਈ ਦਿੱਤਾ ਸਮਾਂ। ਤੇ ਦੋਹਾਂ ਵਿਰੋਧੀ ਧਿਰਾਂ ਨੇ ਸੂਬਾ ਸਰਕਾਰ ਨੂੰ ਲਿਆ ਲੰਮੇ ਹੱਥੀਂ। Akali Dal ਨੇ ਜੀਐਸਟੀ ਦੇ ਮੁੱਦੇ ਤੇ, ਜਦਕਿ ਆਪ ਨੇ ਅਮਨੋ ਕਾਨੂੰਨ ਵਿਵਸਥਾ ਤੇ ਸੁਣਾਈਆਂ ਖਰੀਆਂ ਖਰੀਆਂ। ਤੇ ਇਸ ਦੇ ਨਾਲ ਹੀ tv punjab ਦਾ ਖਬਰਾਂ ਦਾ ਇਹ bulletin ਖਤਮ ਹੁੰਦਾ ਹੈ। ਮੈਨੂੰ ਹਰਪ੍ਰੀਤ ਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।